ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਅਰਥਾਈ ਸਾਖੀ ਮਹਾਂਪੁਰਖ ਬੋਲ ਦੇ ਸੰਜੀ ਸਗਲ ਜਹਾਨ ਹੈ ਗੁਰਮੁਖ ਹੋਏ ਸੋ ਪਾਉ ਕਰੇ ਆਪਣਾ ਆਤ ਪਛਾਨੈ ਰਥਾਏ ਸਾਖੀ ਮਹਾਂਪੁਰਖ ਬੋਲ ਦੇ ਸੰਝੇ ਸਗਲ ਜਹੰਮ ਗੁਰਮੁਖ ਹੋਏ ਸੋ ਪਉ ਕਰੇ ਆਪਣਾ ਆਤਮ ਖਾਣ ਗੁਰ ਪ੍ਰਸਾਦੀ ਜੀਵਤ ਮਰਨ ਆ ਮਨ ਹੀ ਤੇ ਮਨ ਮੰਨੈ ਜੇਨ ਕਉ ਮਨ ਕੀ ਪਰਤੀ ਤਾ ਨਹੀਂ नानक से क्या कथा है ज्ञान महल्ला टी गुरमुख चेतना लाए अंत दुख पाहता आए अंदर हो बाहर हो अंधे आ शुद्ध ना काय पाए पंडित तेनकी बरकती ਸਭ ਜਗਤ ਖਾਏ ਜੋ ਰੱਤੇ ਹਰਨਾਈ ਜਨ ਗੁਰ ਕਾ ਸ਼ਬਦ ਸਲਾਹਿਆ ਹਰ ਸਿਓ ਰਹੇ ਸਵਾਈ ਪੰਡਿਤ ਤੂੰ ਜਪਾਏ ਵਰਕਤ ਦਾ ਹੋ ਵਈ ਨਾ ਤਨ ਪੱਲੇ ਪਾਏ ਬਾੜ ਤੱਕੇ ਸੰਤੋਖਨਾ ਆਇਓ ਆਨ ਦੇਨਾ ਜਲਤ ਵਿਹਾਰੇ ਕੋ ਕ ਪੁਕਾਰਨਾ ਚੁਕਾਈ ਨਾ ਸੰਸਾਰ ਵਿੱਚ ਹੋ ਜਾਏ ਨਾਨਕ ਨਾਮ ਵਿਹੂਣਿਆ ਲੋਹ ਕਾਲ ਉਠ ਜਾਏ ਪਾਉੜੇ ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਸਾਈ ਜੋ ਹਰ ਦਸੇ ਮਿਤਾ ਇਸ ਹੌ ਬਲ ਜਾਈ ਗੋਣ ਸੰਜੀ ਤੇ ਨਸੈ ਓਕਾਰਿ ਹਰ ਨਾਮ ਤੇ ਆਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਏ ਬਲੇ ਹਾਰੇ ਸਤ ਗੁਰ ਤੇ ਸ ਜੇ ਨਾ ਸੋਹੀ ਪਾਈ ਹਰ ਸੇਵੀ ਪਿਆਰਾ ਨੇਤਾ ਸੇਵ ਹਰ ਸੁਖ ਪਾਈ ਪਲੇ ਹਾਰੀ ਸਤ ਗੁਰ ਤੇ ਸਰ ਜੇਨ ਸੋਜੀ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ